WhatsApp ਚਲਾਉਣ ਵਾਲਿਆਂ ਦੇ ਲਈ ਵੱਡੀ ਖਬਰ, ਹੁਣ ਹਰ ਮਹੀਨੇ ਦੇਣੇ ਪੈਣਗੇ ਇੱਕ ਸੌ ਤੀਹ ਰੁਪਏ, ਨਹੀਂ ਤਾਂ ਬੰਦ ਹੋ ਜਾਏਗੀ ਤੁਹਾਡੀ ਇਹ ਫ੍ਰੀ ਸਰਵਿਸ। ਹਰ WhatsApp user ਨੂੰ ਆ ਜਾਵੇਗਾ ਇਹ ਨੋਟੀਫਿਕੇਸ਼ਨ। ਜੇਕਰ ਤੁਸੀਂ WhatsApp ਦੀ ਵਰਤੋਂ ਕਰਦੇ ਹੋ ਤਾਂ ਤੁਹਾਡੇ ਲਈ ਇਹ ਮਹੱਤਵਪੂਰਨ ਖਬਰ ਹੈ, ਕਿਉਂਕਿ ਇਸ ਸਾਲ ਮੁਫਤ ਕਲਾਊਡ ਸਟੋਰੇਜ ਸੇਵਾ ਦੋ ਹਜ਼ਾਰ ਚੌਵੀ ਦੇ ਪਹਿਲੇ ਅੱਧ ਯਾਨੀ ਕਿ ਜੂਨ ਤੱਕ ਬੰਦ ਹੋ ਜਾਵੇਗੀ। WhatsApp ਚਲਾਉਣ ਵਾਲਿਆਂ ਦੇ ਲਈ ਬੇਹੱਦ ਵੱਡੀ ਖਬਰ ਹੈ। ਹੁਣ ਹਰ ਮਹੀਨੇ ਤੁਹਾਨੂੰ ਇੱਕ ਸੌ ਤੀਹ ਰੁਪਏ ਦੇਣੇ ਪੈਣਗੇ, ਨਹੀਂ ਤਾਂ ਜੋ ਫ੍ਰੀ ਸਰਵਿਸ ਤੁਹਾਨੂੰ ਹੁਣ ਤੱਕ ਮਿਲਦੀ ਆ ਰਹੀ ਹੈ, ਉਹ ਬੰਦ ਹੋ ਜਾਵੇਗੀ। ਤੁਹਾਨੂੰ ਇਹ WhatsApp users ਨੂੰ ਇਹ ਨੋਟੀਫਿਕੇਸ਼ਨ ਵੀ ਆ ਜਾਵੇਗਾ, ਯਾਨੀ ਕਿ ਅਜਿਹੀ ਸਥਿਤੀ ਦੇ ਵਿੱਚ ਤੁਹਾਡੇ ਪੁਰਾਣੇ ਮੈਸੇਜਸ ਦਾ ਬੈਕਅਪ ਉਪਲਬਧ ਨਹੀਂ ਹੋਵੇਗਾ। ਫਿਲਹਾਲ ਜਿਵੇਂ ਹੀ ਤੁਸੀਂ WhatsApp ਦੇ ਉੱਤੇ ਲੌਗਇਨ ਕਰਦੇ ਹੋ, ਤੁਹਾਨੂੰ ਸਾਰੇ ਪੁਰਾਣੇ ਮੈਸੇਜਸ ਦਾ ਬੈਕਅਪ ਮਿਲ ਜਾਂਦਾ ਹੈ, ਪਰ ਇਹ ਜੂਨ ਦੋ ਹਜ਼ਾਰ ਚੌਵੀ ਤੋਂ ਬਾਅਦ ਸੰਭਵ ਨਹੀਂ ਹੋਵੇਗਾ। ਆਓ ਜਾਣ ਲੈਂਦੇ ਹਾਂ ਇਸ ਬਾਰੇ ਥੋੜਾ ਵਿਸਥਾਰ ਦੇ ਨਾਲ ਕਿ ਪੂਰਾ ਮਾਮਲਾ ਕੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ WhatsApp chat ਦਾ ਮੁਫਤ Google Drive chat backup ਮਿਲਦਾ ਸੀ, ਪਰ Google ਨੇ WhatsApp chat ਦੇ ਲਈ ਵੱਖਰਾ ਡਰਾਈਵ ਬੈਕਅਪ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਅਜਿਹੀ ਸਥਿਤੀ ਦੇ ਵਿੱਚ Android device ਉਪਭੋਗਤਾਵਾਂ ਨੂੰ ਕੁੱਲ ਪੰਦਰਾਂ ਜੀ ਬੀ ਮੁਫਤ ਕਲਾਊਡ ਸਟੋਰੇਜ ਬੈਕਅਪ ਮਿਲੇਗਾ, ਜਿਸ ਦੇ ਵਿੱਚ ਤੁਹਾਨੂੰ Gmail, Drive ਅਤੇ WhatsApp chat backup ਦੀ ਪੇਸ਼ਕਸ਼ ਕੀਤੀ ਜਾਵੇਗੀ। ਜੇਕਰ ਤੁਸੀਂ WhatsApp chat back ਦੇ ਲਈ ਵਾਧੂ ਸਪੇਸ ਚਾਹੁੰਦੇ ਹੋ ਤਾਂ ਤੁਹਾਨੂੰ ਪੰਦਰਾਂ ਜੀ ਬੀ ਤੋਂ ਇਲਾਵਾ ਵੱਖਰੀ ਕਲਾਊਡ ਸਟੋਰੇਜ ਲੈਣੀ ਪਵੇਗੀ। ਇਸ ਦੇ ਲਈ ਤੁਹਾਨੂੰ ਹਰ ਮਹੀਨੇ ਇੱਕ ਸੌ ਤੀਹ ਰੁਪਏ ਚਾਰਜ ਦੇਣਾ ਪਵੇਗਾ। Google ਨੇ Google Drive ਦੇ ਲਈ ਆਪਣੇ ਨਿਯਮ ਬਦਲ ਦਿੱਤੇ ਹਨ, ਜੋ ਇਸ ਸਾਲ ਜੂਨ ਤੱਕ ਲਾਗੂ ਹੋ ਸਕਦੇ ਹਨ। ਹਾਲਾਂਕਿ ਹਰ ਉਪਭੋਗਤਾ ਨੂੰ ਨਵੇਂ ਨਿਯਮ ਦੇ ਲਾਗੂ ਹੋਣ ਤੋਂ ਤੀਹ ਦਿਨ ਪਹਿਲਾਂ ਇੱਕ ਨੋਟੀਫਿਕੇਸ਼ਨ ਭੇਜ ਕੇ ਸੂਚਿਤ ਕਰ ਦਿੱਤਾ ਜਾਵੇਗਾ। ਵੈਸੇ WhatsApp ਬੀਟਾ ਅਪਡੇਟ ਦੇ ਲਈ ਨਵੇਂ ਬਦਲਾਅ ਰੋਲ ਆਊਟ ਹੋਣੇ ਸ਼ੁਰੂ ਹੋ ਗਏ ਹਨ। ਇਹ ਸੰਭਵ ਹੈ ਕਿ WhatsApp Google backup ਦੇ ਤੌਰ ਤੇ ਫੋਟੋਆਂ ਅਤੇ ਵੀਡੀਓ ਵਰਗੀਆਂ ਮਲਟੀਮੀਡੀਆ ਫਾਈਲਜ਼ ਨੂੰ ਹਟਾ ਸਕਦਾ ਹੈ, ਜਦੋਂ ਕਿ ਟੈਕਸਟ ਦੀ ਕਲਾਊਡ ਸਟੋਰੇਜ ਪ੍ਰਦਾਨ ਕੀਤੀ ਜਾ ਸਕਦੀ ਹੈ। ਇਹ ਘੱਟ ਕਲਾਊਡ ਸਟੋਰੇਜ ਦੇ ਵਿੱਚ ਕੰਮ ਕਰੇਗਾ। ਹਰ ਇੱਕ ਨੂੰ ਇਹ ਸ਼ੇਅਰ ਕਰ ਦਿਓ, ਕਿਉਂਕਿ WhatsApp ਚਲਾਉਣ ਵਾਲਿਆਂ ਦੇ ਲਈ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ ਕਿ ਫ੍ਰੀ ਸਰਵਿਸ ਹੁਣ ਤੱਕ ਜਿਹੜੀ ਵੀ ਉਹ ਫਾਇਦਾ ਚੁੱਕ ਸਕਦੇ ਨੇ, ਚੁੱਕ ਲੈਣ, ਕਿਉਂਕਿ ਅੱਧ ਸਾਲ ਦੇ ਵਿੱਚ ਯਾਨੀ ਕਿ ਜੂਨ ਤੋਂ ਪਹਿਲਾਂ ਪਹਿਲਾਂ ਜਿਹੜੀ ਵੀ ਫ੍ਰੀ ਸਰਵਿਸ ਇਹ ਤੁਹਾਨੂੰ ਦਿੱਤੀ ਜਾ ਰਹੀ ਹੈ, ਯੂਜ਼ ਕਰ ਲਓ, ਕਿਉਂਕਿ ਉਸ ਤੋਂ ਬਾਅਦ ਇਹ ਬੰਦ ਕਰ ਦਿੱਤੀ ਜਾਵੇਗੀ ਕਿ ਤੁਹਾਨੂੰ ਇੱਕ ਸੌ ਤੀਹ ਰੁਪਏ ਹਰ ਮਹੀਨੇ ਦੇਣੇ ਪੈਣਗੇ। WhatsApp ਚਲਾਉਣ ਵਾਲਿਆਂ ਦੇ ਲਈ ਵੱਡੀ ਖਬਰ, ਹੁਣ ਹਰ ਮਹੀਨੇ ਦੇਣੇ ਪੈਣਗੇ ਇੱਕ ਸੌ ਤੀਹ ਰੁਪਏ, ਨਹੀਂ ਤਾਂ ਬੰਦ ਹੋ ਜਾਏਗੀ ਤੁਹਾਡੀ ਇਹ ਫ੍ਰੀ ਸਰਵਿਸ। ਹਰ WhatsApp user ਨੂੰ ਆ ਜਾਵੇਗਾ ਇਹ ਨੋਟੀਫਿਕੇਸ਼ਨ।
ਜੇਕਰ ਤੁਸੀਂ WhatsApp ਦੀ ਵਰਤੋਂ ਕਰਦੇ ਹੋ ਤਾਂ ਤੁਹਾਡੇ ਲਈ ਇਹ ਮਹੱਤਵਪੂਰਨ ਖਬਰ ਹੈ, ਕਿਉਂਕਿ ਇਸ ਸਾਲ ਮੁਫਤ ਕਲਾਊਡ ਸਟੋਰੇਜ ਸੇਵਾ ਦੋ ਹਜ਼ਾਰ ਚੌਵੀ ਦੇ ਪਹਿਲੇ ਅੱਧ ਯਾਨੀ ਕਿ ਜੂਨ ਤੱਕ ਬੰਦ ਹੋ ਜਾਵੇਗੀ। WhatsApp ਚਲਾਉਣ ਵਾਲਿਆਂ ਦੇ ਲਈ ਬੇਹੱਦ ਵੱਡੀ ਖਬਰ ਹੈ। ਹੁਣ ਹਰ ਮਹੀਨੇ ਤੁਹਾਨੂੰ ਇੱਕ ਸੌ ਤੀਹ ਰੁਪਏ ਦੇਣੇ ਪੈਣਗੇ, ਨਹੀਂ ਤਾਂ ਜੋ ਫ੍ਰੀ ਸਰਵਿਸ ਤੁਹਾਨੂੰ ਹੁਣ ਤੱਕ ਮਿਲਦੀ ਆ ਰਹੀ ਹੈ, ਉਹ ਬੰਦ ਹੋ ਜਾਵੇਗੀ। ਤੁਹਾਨੂੰ ਇਹ WhatsApp users ਨੂੰ ਇਹ ਨੋਟੀਫਿਕੇਸ਼ਨ ਵੀ ਆ ਜਾਵੇਗਾ, ਯਾਨੀ ਕਿ ਅਜਿਹੀ ਸਥਿਤੀ ਦੇ ਵਿੱਚ ਤੁਹਾਡੇ ਪੁਰਾਣੇ ਮੈਸੇਜਸ ਦਾ ਬੈਕਅਪ ਉਪਲਬਧ ਨਹੀਂ ਹੋਵੇਗਾ। ਫਿਲਹਾਲ ਜਿਵੇਂ ਹੀ ਤੁਸੀਂ WhatsApp ਦੇ ਉੱਤੇ ਲੌਗਇਨ ਕਰਦੇ ਹੋ, ਤੁਹਾਨੂੰ ਸਾਰੇ ਪੁਰਾਣੇ ਮੈਸੇਜਸ ਦਾ ਬੈਕਅਪ ਮਿਲ ਜਾਂਦਾ ਹੈ, ਪਰ ਇਹ ਜੂਨ ਦੋ ਹਜ਼ਾਰ ਚੌਵੀ ਤੋਂ ਬਾਅਦ ਸੰਭਵ ਨਹੀਂ ਹੋਵੇਗਾ। ਆਓ ਜਾਣ ਲੈਂਦੇ ਹਾਂ ਇਸ ਬਾਰੇ ਥੋੜਾ ਵਿਸਥਾਰ ਦੇ ਨਾਲ ਕਿ ਪੂਰਾ ਮਾਮਲਾ ਕੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ WhatsApp chat ਦਾ ਮੁਫਤ Google Drive chat backup ਮਿਲਦਾ ਸੀ, ਪਰ Google ਨੇ WhatsApp chat ਦੇ ਲਈ ਵੱਖਰਾ ਡਰਾਈਵ ਬੈਕਅਪ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਅਜਿਹੀ ਸਥਿਤੀ ਦੇ ਵਿੱਚ Android device ਉਪਭੋਗਤਾਵਾਂ ਨੂੰ ਕੁੱਲ ਪੰਦਰਾਂ ਜੀ ਬੀ ਮੁਫਤ ਕਲਾਊਡ ਸਟੋਰੇਜ ਬੈਕਅਪ ਮਿਲੇਗਾ, ਜਿਸ ਦੇ ਵਿੱਚ ਤੁਹਾਨੂੰ Gmail, Drive ਅਤੇ WhatsApp chat backup ਦੀ ਪੇਸ਼ਕਸ਼ ਕੀਤੀ ਜਾਵੇਗੀ। ਜੇਕਰ ਤੁਸੀਂ WhatsApp chat back ਦੇ ਲਈ ਵਾਧੂ ਸਪੇਸ ਚਾਹੁੰਦੇ ਹੋ ਤਾਂ ਤੁਹਾਨੂੰ ਪੰਦਰਾਂ ਜੀ ਬੀ ਤੋਂ ਇਲਾਵਾ ਵੱਖਰੀ ਕਲਾਊਡ ਸਟੋਰੇਜ ਲੈਣੀ ਪਵੇਗੀ। ਇਸ ਦੇ ਲਈ ਤੁਹਾਨੂੰ ਹਰ ਮਹੀਨੇ ਇੱਕ ਸੌ ਤੀਹ ਰੁਪਏ ਚਾਰਜ ਦੇਣਾ ਪਵੇਗਾ। Google ਨੇ Google Drive ਦੇ ਲਈ ਆਪਣੇ ਨਿਯਮ ਬਦਲ ਦਿੱਤੇ ਹਨ, ਜੋ ਇਸ ਸਾਲ ਜੂਨ ਤੱਕ ਲਾਗੂ ਹੋ ਸਕਦੇ ਹਨ। ਹਾਲਾਂਕਿ ਹਰ ਉਪਭੋਗਤਾ ਨੂੰ ਨਵੇਂ ਨਿਯਮ ਦੇ ਲਾਗੂ ਹੋਣ ਤੋਂ ਤੀਹ ਦਿਨ ਪਹਿਲਾਂ ਇੱਕ ਨੋਟੀਫਿਕੇਸ਼ਨ ਭੇਜ ਕੇ ਸੂਚਿਤ ਕਰ ਦਿੱਤਾ ਜਾਵੇਗਾ। ਵੈਸੇ WhatsApp ਬੀਟਾ ਅਪਡੇਟ ਦੇ ਲਈ ਨਵੇਂ ਬਦਲਾਅ ਰੋਲ ਆਊਟ ਹੋਣੇ ਸ਼ੁਰੂ ਹੋ ਗਏ ਹਨ। ਇਹ ਸੰਭਵ ਹੈ ਕਿ WhatsApp Google backup ਦੇ ਤੌਰ ਤੇ ਫੋਟੋਆਂ ਅਤੇ ਵੀਡੀਓ ਵਰਗੀਆਂ ਮਲਟੀਮੀਡੀਆ ਫਾਈਲਜ਼ ਨੂੰ ਹਟਾ ਸਕਦਾ ਹੈ, ਜਦੋਂ ਕਿ ਟੈਕਸਟ ਦੀ ਕਲਾਊਡ ਸਟੋਰੇਜ ਪ੍ਰਦਾਨ ਕੀਤੀ ਜਾ ਸਕਦੀ ਹੈ। ਇਹ ਘੱਟ ਕਲਾਊਡ ਸਟੋਰੇਜ ਦੇ ਵਿੱਚ ਕੰਮ ਕਰੇਗਾ। ਹਰ ਇੱਕ ਨੂੰ ਇਹ ਸ਼ੇਅਰ ਕਰ ਦਿਓ, ਕਿਉਂਕਿ WhatsApp ਚਲਾਉਣ ਵਾਲਿਆਂ ਦੇ ਲਈ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ ਕਿ ਫ੍ਰੀ ਸਰਵਿਸ ਹੁਣ ਤੱਕ ਜਿਹੜੀ ਵੀ ਉਹ ਫਾਇਦਾ ਚੁੱਕ ਸਕਦੇ ਨੇ, ਚੁੱਕ ਲੈਣ, ਕਿਉਂਕਿ ਅੱਧ ਸਾਲ ਦੇ ਵਿੱਚ ਯਾਨੀ ਕਿ ਜੂਨ ਤੋਂ ਪਹਿਲਾਂ ਪਹਿਲਾਂ ਜਿਹੜੀ ਵੀ ਫ੍ਰੀ ਸਰਵਿਸ ਇਹ ਤੁਹਾਨੂੰ ਦਿੱਤੀ ਜਾ ਰਹੀ ਹੈ, ਯੂਜ਼ ਕਰ ਲਓ, ਕਿਉਂਕਿ ਉਸ ਤੋਂ ਬਾਅਦ ਇਹ ਬੰਦ ਕਰ ਦਿੱਤੀ ਜਾਵੇਗੀ ਕਿ ਤੁਹਾਨੂੰ ਇੱਕ ਸੌ ਤੀਹ ਰੁਪਏ ਹਰ ਮਹੀਨੇ ਦੇਣੇ ਪੈਣਗੇ।